ਇਹ ਪਿੰਡ ਸਾਹਨੀ ਮੇਰਾ ਜੱਦੀ ਪਿੰਡ ਆ। ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਂ ਆਪਣੇ ਸਕੂਲ ਦੇ ਵਿੱਚ ਆਉਣਾ ਔਰ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦੇ ਹਾਂ। ਕੱਲ੍ਹ ਹੀ ਸਰਪੰਚ ਸਾਹਿਬ ਨੇ ਇੱਕ ਫਿਰ ਕਿਸੇ ਤਰੀਕੇ ਨਾਲ ਕਿ ਆਪਾਂ ਇੱਕ ਅੱਧਾ ਦਿਨ ਦਿਓ, ਤੇ ਮੈਂ ਕਿਹਾ ਆਪਾਂ ਕੱਲ੍ਹ ਨੂੰ ਤੁਹਾਡੇ ਕੋਲ ਫਰਿੱਜ ਪਹੁੰਚਾ ਦਾਂਗੇ। ਤੇ ਇਸ ਕਰਕੇ ਅਸੀਂ ਸਵੇਰੇ ਅੱਜ ਫਰਿੱਜ ਇਹਨਾਂ ਨੂੰ ਹੈਂਡ ਓਵਰ ਕਰਨ ਆਏ ਹਾਂ ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਇਹ ਨਹੀਂ ਕਿ ਮੈਂ ਫਰਿੱਜ ਲੈ ਕੇ ਆਇਆ ਜਾਂ ਨਹੀਂ ਲੈ ਕੇ ਆਇਆ, ਇਹ ਸਿਰਫ ਇਹਨਾਂ ਦਾ ਇੱਕ ਹੁਕਮ ਸੀ ਜਿਹੜਾ ਅਸੀਂ ਜ਼ਰੂਰ ਮੰਨਣਾ ਸੀ। ਸਾਨੂੰ ਬੜੀ ਖੁਸ਼ੀ ਹੈ, ਇਹ ਸਾਨੂੰ ਹੁਕਮ ਕਰਦੇ ਰਹਿਣ, ਅਸੀਂ ਉਹ ਹੁਕਮ ਇਹਨਾਂ ਦਾ ਮੰਨਦੇ ਰਹਾਂਗੇ, ਜਿਹੜਾ ਵੀ ਹੁਕਮ ਇਹ ਕਰਨਗੇ, ਕਿਉਂਕਿ ਸਾਡੇ ਸਰਪੰਚ ਸਾਹਿਬ ਤੇ ਸਾਨੂੰ ਬੜਾ ਮਾਣ ਆ। ਬੜੇ ਤਰੀਕੇ ਨਾਲ ਔਰ ਬੜੇ ਸੁਲਝੇ ਤਰੀਕੇ ਨਾਲ ਇਹ ਕੰਮ ਕਰ ਰਹੇ ਆ ਇਸ ਵੇਲੇ ਪਿੰਡ ਦਾ। ਇਹੋ ਹੀ ਅਸੀਂ ਚਾਹੁੰਦੇ ਹਾਂ। ਸਾਰੇ NRI ਵੀਰਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ, ਜਿੰਨੀ ਵੀ ਉਹ ਵੱਧ ਤੋਂ ਵੱਧ ਇਸ ਨਗਰ ਲਈ ਹੈਲਪ ਕਰਨ, ਜ਼ਰੂਰ ਕਰਨ। ਜਦੋਂ ਵੀ ਆਉਣ, ਸਕੂਲ 'ਚ ਆਉਣ, ਗੇੜਾ ਮਾਰਨ ਔਰ ਆ ਕੇ ਇਹਨਾਂ ਨੂੰ ਕੋਈ ਆਪਣਾ ਸੁਝਾਅ ਦੇਣ, ਕੋਈ ਗੱਲਬਾਤ ਕਰਨ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸੰਬੰਧ ਰੱਖਦਿਆਂ ਹੋਇਆਂ ਅੱਜ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਸਾਹਨੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸ੍ਰੀ ਟੇਕ ਚੰਦ ਪੁੰਨੀ ਜੀ, ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਸੁਖਦੇਵ ਸਿੰਘ ਜੀ ਬਾਂਸਲ, ਪੰਚ ਸਾਹਿਬਾਨ, ਫਗਵਾੜੇ ਤੋਂ ਆਏ ਮੇਰੇ ਬਹੁਤ ਹੀ ਹਰਮਨ ਪਿਆਰੇ ਵੀਰ ਬਸਰਾ ਸਾਹਿਬ ਜੀ ਤੇ ਸਾਡੇ ਸਨੀ ਭਾਜੀ ਜੀ ਸਾਹਨੀ ਪਿੰਡ ਤੋਂ, ਅਸੀਂ ਇਹਨਾਂ ਦਾ ਸਕੂਲ ਪਹੁੰਚਣ ਤੇ ਬਹੁਤ ਹੀ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ, ਪ੍ਰਾਇਮਰੀ ਸਕੂਲ ਨੂੰ ਜਿਹੜੀ ਲੋੜ ਨੂੰ ਮੁੱਖ ਸਮਝਦਿਆਂ ਹੋਇਆਂ ਇੱਕ ਫਰੀਜ਼ਰ ਦੇ ਕੇ ਗਏ ਸਾਡੇ, ਤੇ ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਇਸ ਤਰ੍ਹਾਂ ਸਾਡੇ ਜਿਹੜੇ NRI ਵੀਰ ਆ, ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਰਾਤ ਚੌਗੁਣੀ ਕਰੇ। ਧੰਨਵਾਦ ਜੀ।
ਇਹ ਸਾਡੇ ਅੰਕਲ ਜੀ ਟੇਕ ਚੰਦ ਪੁੰਨੀ ਜੀ ਸਾਨੂੰ ਮਿਲੇ, ਹੁਣ ਆਏ ਸੀਗੇ ਬਾਹਰੋਂ। ਆਇਆਂ ਨੂੰ ਆਪਾਂ ਪਿੰਡ ਦਾ ਦਿਖਾਇਆ, ਸੀਵਰੇਜ ਪਾ ਰਹੇ ਹਾਂ 2 ਫੁੱਟ ਦਾ। ਇਹ ਬਹੁਤ ਦੇਰ ਤੋਂ ਰੁਕਿਆ ਹੋਇਆ ਕੰਮ ਸੀਗਾ। ਇਹ ਆਪਣੇ ਚੈਂਚਲ ਉਹਨਾਂ ਦੇ ਸਰਪੰਚ ਦੇ ਘਰ ਤੋਂ ਲੈ ਕੇ ਬਾਹਰ ਸਰਦਾਰ ਮੇਜਰ ਸਿੰਘ ਉਹਨਾਂ ਦੀ ਪੁਲੀ ਤੱਕ ਅਸੀਂ ਇਹਨੂੰ ਕੰਪਲੀਟ ਕਰਨਾ। ਤਾਂ ਪਿੰਡ ਦੇ ਵਿੱਚ ਹੀ ਵੀ ਇਹਨੂੰ ਲੰਘਾ ਰਹੇ ਹਾਂ 2 ਫੁੱਟ ਦਾ ਜਿਹੜਾ ਨਾਲਾ ਸੀ ਉਹ ਵੀ। ਬਾਕੀ ਹੁਣ ਪੰਚਾਇਤ ਸਾਰੀ ਬਹੁਤ ਸਹਿਯੋਗ ਦੇ ਰਹੀ ਆ, ਸਾਡੇ ਨਾਲ ਆ। ਬਾਕੀ ਮੈਂਬਰ ਪਿੰਡ ਦੇ ਸਾਰੇ ਜਿੰਨੇ ਵੀ ਆ ਸੱਜਣ, NRI ਵੀਰਾਂ ਦਾ ਵੀ ਬਹੁਤ ਸਹਿਯੋਗ ਆ ਇਹਦੇ ਵਿੱਚ।